STAR DAILY PUNJAB NEWS CHANNEL ਤੇ ਆਪ ਜੀ ਦਾ ਸਵਾਗਤ ਕਰਦੇ ਹਾਂ ਜੀ। ਮੈਂ ਬਟਾਲਾ ਤੋਂ ਪੱਤਰਕਾਰ ਅਖਿਲ ਮਲਹੋਤਰਾ ਤੇ ਮੇਰੇ ਨਾਲ ਸਹਿਯੋਗੀ ਕਰਮਜੀਤ ਜੰਬਾ। ਅੱਜ ਪਹੁੰਚੇ ਹਾਂ ਜੀ ਬਟਾਲਾ ਸ਼ਹਿਰ ਦੇ ਅੰਦਰੂਨੀ ਗਾਂਧੀ ਚੌਂਕ ਵਿਖੇ, ਜਿੱਥੇ ਤੁਹਾਨੂੰ ਪਹਿਲਾਂ ਲਾਈਵ ਤਸਵੀਰਾਂ ਦਿਖਾ ਦਿੰਦੇ ਹਾਂ। ਜਿਹੜੀ ਜਗ੍ਹਾ ਉੱਤੇ ਖੜੇ ਹਾਂ, ਸਭ ਤੋਂ ਪਹਿਲਾਂ ਇਸ ਜਗ੍ਹਾ ਦਾ ਤੁਹਾਨੂੰ ਇੱਕ ਲੋਕੇਸ਼ਨ ਦਿਖਾ ਦਿੰਦੇ ਹਾਂ। ਇਸ ਦੀ ਲੋਕੇਸ਼ਨ ਦੇਖ ਲਓ। ਸਭ ਤੋਂ ਪਹਿਲਾਂ ਜਿਸ ਜਗ੍ਹਾ ਤੇ ਖਲੋ ਕੇ ਅੱਜ ਆਪਾਂ ਖਬਰ ਨਸ਼ਰ ਕਰ ਰਹੇ ਹਾਂ, ਉੱਥੇ ਇੱਕ ਪਟਵਾਰਖਾਨਾ ਪੈ ਜਾਂਦਾ। ਤੁਸੀਂ ਪਟਵਾਰਖਾਨੇ ਦਾ ਤੁਸੀਂ ਬੂਹਾ ਦੇਖ ਸਕਦੇ ਹੋ, ਕਿਸ ਤਰ੍ਹਾਂ ਇੱਕ ਲੱਕੜ ਦਾ ਗੇਟ ਲਗਾਇਆ ਗਿਆ ਹੈ ਤੇ ਇੱਕ ਇਸ ਨੂੰ ਜਿੰਦਾ ਲਗਾਇਆ ਜਾਂਦਾ ਹੈ ਛੋਟੇ ਜਿਹੇ ਸਾਈਜ਼ ਦਾ। ਦੱਸ ਦਈਏ ਕਿ ਇਹ ਦਿਖਾਉਣ ਦਾ ਸਾਡਾ ਮੁੱਦਾ ਅੱਜ ਪਟਵਾਰਖਾਨਾ ਮੁੱਦਾ ਦਿਖਾਉਣ ਦਾ ਇਸ ਕਰਕੇ ਅਸੀਂ ਕੈਮਰੇ ਦੇ ਅੱਗੇ ਲੈ ਕੇ ਆਏ ਹਾਂ। ਇੱਕ ਤੁਹਾਨੂੰ ਤਸਵੀਰਾਂ ਇੱਧਰ ਦਿਖਾ ਦਿੰਦੇ ਹਾਂ, ਤੁਸੀਂ ਤਸਵੀਰਾਂ ਦੇਖ ਲਓ। ਸਾਡੀ ਤਹਿਸੀਲ ਕੰਪਲੈਕਸ ਦੀ ਜਿਹੜੀ ਬੈਕ ਸਾਈਡ ਪੈ ਜਾਂਦੀ ਆ, ਇੱਥੇ ਦਿਨੋਂ ਹੀ ਦਿਨ ਕੋਈ ਨਾ ਕੋਈ ਨਵੀਂ ਤੋਂ ਨਵੀਂ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਮੌਕੇ ਦੇ ਉੱਤੇ ਅੱਜ ਸਾਡੇ ਆਰਮੀ ਡਿਊਟੀ, ਜਿਸ ਤਰ੍ਹਾਂ ਇਲੈਕਸ਼ਨ ਦੀ ਦੌਰ ਚੱਲ ਰਿਹਾ ਕਿ ਇਲੈਕਸ਼ਨ ਦੌਰ ਦੇ ਉੱਤੇ ਇੱਕ ਆਪਣੀ ਇੱਥੇ ਡਿਊਟੀ ਲਗਾਈ ਗਈ ਹੈ ਕਿ ਆਰਮੀ ਡਿਊਟੀ ਜਿਹੜੀ ਹੈ ਗਾਂਧੀ ਚੌਂਕ ਦੇ ਵਿੱਚ ਸਵੇਰ ਸਵਖਤ ਦੇ ਟਾਈਮ ਦੇ ਉੱਤੇ ਲਗਾਈ ਜਾਂਦੀ ਹੈ, ਰਾਤ ਨੂੰ ਡਿਊਟੀ ਕਰਦੀ ਹੈ ਆਰਮੀ ਵਾਲੇ। ਅੱਜ ਆਰਮੀ ਡਿਊਟੀ ਵੱਲੋਂ ਇੱਕ ਨੌਜਵਾਨ ਨੂੰ ਕਾਬੂ ਕੀਤਾ ਗਿਆ। ਨੌਜਵਾਨ ਵੀ ਤੁਹਾਨੂੰ ਕੈਮਰੇ ਤਸਵੀਰਾਂ 'ਚ ਜ਼ਰੂਰ ਦਿਖਾਵਾਂਗੇ ਤੇ ਗੱਲਬਾਤ ਵੀ ਜ਼ਰੂਰ ਕਰਾਂਗੇ। ਆਰਮੀ ਵੱਲੋਂ ਕਿਹਾ ਗਿਆ ਕਿ ਇਸ ਬੰਦੇ ਨੂੰ ਆਪਾਂ ਪਿੱਛੋਂ ਬੋਰਾ ਲੈ ਕੇ ਜਾਂਦਾ ਹੋਇਆ ਦਿਖਾਈ ਦਿੱਤਾ ਤੇ ਆਰਮੀ ਵਾਲਿਆਂ ਨੇ ਇਸ ਨੂੰ ਕਾਬੂ ਕੀਤਾ ਤੇ ਮੌਕੇ ਤੇ ਹੀ ਪਹੁੰਚੀ ਪੰਜਾਬ ਪੁਲਿਸ ਦੇ ਵਰਕਰਾਂ ਨੇ ਇਸ ਨੂੰ ਆਪਣੇ ਕਾਬੂ ਵਿੱਚ ਲੈ ਕੇ ਬੱਸ ਸਟੈਂਡ ਚੌਂਕੀ ਦੇ ਵਿੱਚ ਜਾ ਕੇ ਫੜ ਕੇ ਇਹਨੂੰ ਰੱਖਿਆ ਤੇ ਹਲੇ ਵੀ ਉਹਨਾਂ ਨਾਲ ਪੁੱਛਗਿੱਛ ਵੀ ਜ਼ਰੂਰ ਕਰਾਂਗੇ ਕਿ ਕੀ ਸਾਬਤ ਹੋਇਆ ਹੈ। ਆਰਮੀ ਵਾਲਾ ਕੋਈ ਪੁੱਛਾਂਗੇ ਕਿ ਇਹਦੇ ਕੋਲੋਂ। ਤੁਹਾਨੂੰ ਇੱਕ ਤਸਵੀਰਾਂ ਦਿਖਾ ਦਿੰਦੇ ਕਿ ਇਸ ਤਸਵੀਰਾਂ ਨੂੰ ਤੁਸੀਂ ਦੇਖ ਲਓ ਚੰਗੀ ਤਰ੍ਹਾਂ। ਇਹ ਤਹਿਸੀਲ ਕੰਪਲੈਕਸ ਦੀ ਬੈਕ ਸਾਈਡ ਪੈ ਜਾਂਦੀ ਹੈ ਬਟਾਲਾ ਸ਼ਹਿਰ ਦੀ, ਜਿਸ ਦੇ ਵਿੱਚ ਇੱਕ ਪਟਵਾਰਖਾਨਾ ਬਣਾਇਆ ਗਿਆ ਹੈ। ਇੱਥੇ ਵੀ ਅੱਗੇ ਵੀ ਇੱਕ ਦੋ ਵਾਰ ਚਾਂਸ ਹੋ ਚੁੱਕੇ ਹਨ ਤੇ ਚੋਰੀ ਹੋ ਚੁੱਕੀ ਆ। ਅਸੀਂ ਸਰਕਾਰ ਕੋਲ ਵੀ ਇਹੀ ਮੰਗ ਕਰਦੇ ਹਾਂ ਕਿ ਇਸ ਜਗ੍ਹਾ ਨੂੰ ਮਜ਼ਬੂਤ ਕੀਤਾ ਜਾਵੇ, ਕਿ ਦੱਸਿਆ ਜਾਂਦਾ ਕਿ ਇੱਥੇ ਲੋਕਾਂ ਦੇ ਕਾਗਜ਼ੀ ਜਿਹੜੇ ਕਾਗਜ਼ਾਤ ਨੇ ਬੜੇ ਜ਼ਰੂਰੀ ਪਏ ਹੁੰਦੇ ਨੇ ਪਟਵਾਰਖਾਨੇ ਦੇ ਅੰਦਰ। ਇਸ ਕੰਧਾਂ ਦਾ ਕੋਈ ਰਾਖੀ ਵਾਲਾ ਨਹੀਂ ਹੈ, ਕੋਈ ਇੱਧਰੋਂ ਟੱਪ ਕੇ ਆਉਂਦਾ, ਰਾਤ ਨੂੰ ਕੋਈ ਚੋਰੀਆਂ ਹੋ ਜਾਂਦੀਆਂ। ਅੱਜ ਇਦਾਂ ਹੀ ਇੱਕ ਭਾਨਾ ਵਰਤਿਆ ਹੈ। ਸਾਡੇ ਠੰਡੀ ਖੂਹੀ ਪੈ ਜਾਂਦੀ ਹੈ ਗਾਂਧੀ ਚੌਂਕ ਦੇ, ਜਿੱਥੇ ਦੁਕਾਨਦਾਰ ਸਥਿਤ ਹਨ, ਜਿਹੜੀ ਇੱਕ ਫਲੈਕਸ ਦੇ ਨਾਮ ਤੇ, ਸੋਢੀ ਫਲੈਕਸ ਦੇ ਨਾਮ ਤੇ ਜਿਹੜੀ ਦੁਕਾਨ ਸਥਿਤ ਹੈ, ਜਿੱਥੇ ਅੱਜ ਦੁਕਾਨ ਵੱਲੋਂ ਚੋਰੀ ਕੀਤੀ ਗਈ ਹੈ ਇਸ ਚੋਰ ਵੱਲੋਂ, ਜਿਹਨੂੰ ਕਾਬੂ ਕੀਤਾ ਗਿਆ।
ਗੱਲਬਾਤ ਵੀ ਜ਼ਰੂਰ ਕਰ ਲੈਂਦੇ ਹਾਂ, ਪੁੱਛ ਲੈਂਦੇ ਹਾਂ ਕਿ ਕੀ ਚੋਰੀ ਕੀਤਾ ਗਿਆ। ਤੁਹਾਨੂੰ ਇਸ ਬੋਰਿਆਂ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਚੋਰ ਜਿਹੜਾ ਇਸ ਬੋਰਿਆਂ ਦੇ ਵਿੱਚ ਸਮਾਨ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕਬਾੜ ਦਾ ਸਮਾਨ ਪਿਆ ਇੱਥੇ ਬੋਰਿਆਂ ਦੇ ਵਿੱਚ ਕੈਦ ਕੀਤਾ ਸੀ, ਜਿਹੜਾ ਲੈ ਕੇ ਭੱਜਦਾ ਹੋਇਆ ਦਿਖਾਈ ਦਿੱਤਾ ਤੇ ਆਰਮੀ ਵਾਲਿਆਂ ਨੇ ਇਸ ਨੂੰ ਕਾਬੂ ਕਰਕੇ ਫੜਿਆ ਗਿਆ ਮੌਕੇ ਦੇ ਉੱਤੇ। ਤੇ ਗੱਲਬਾਤ ਵੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਦੁਕਾਨਦਾਰ ਸਹਿਤ ਜਿਹੜੇ ਮੌਜੂਦ ਹਨ ਸਾਡੇ ਨਾਲ ਕਿ ਕੀ ਚੋਰੀ ਦਾ ਮਾਮਲਾ ਹੈ ਤੇ ਕੀ ਇਹਨਾਂ ਵੱਲੋਂ ਕਹਿਣਾ ਜਾਂਦਾ। ਸਰ, ਕੀ ਨਾਮ ਆਪਣਾ ਜੀ?
ਮੇਰਾ ਮਨੀਸ਼ ਸੋਢੀ ਜੀ।
ਮਨੀਸ਼ ਸੋਢੀ ਜੀ, ਕੀ ਵਾਕਿਆ ਹੋਇਆ ਆਪਣੇ ਨਾਲ ਸਵੇਰੇ?
ਵਾਕਿਆ ਕੀ ਹੋਇਆ ਜੀ, ਇਨਵਰਟਰ ਮੇਰਾ ਹੱਥ ਲਾਹ ਕੇ ਲੈ ਗਏ ਨੇ, ਏਸੀ ਦੀਆਂ ਪਾਈਪਾਂ ਲੱਥ ਗਈਆਂ ਨੇ,
ਜੀ।
ਵਾਸ਼ ਬੇਸਨ, ਬਾਥਰੂਮ ਸਾਰਾ ਭੰਨ ਗਏ ਨੇ।
ਇਹ ਆਂਦੇ ਕਿਹੜੀ ਸਾਈਡ ਤੋਂ ਆ, ਕੋਈ ਪਤਾ ਲੱਗਾ?
ਇਹ ਕਚਹਿਰੀ ਥਾਣੀ ਆਉਂਦੇ ਜੇ, ਕਚਹਿਰੀ ਵੀ ਬਾਹਰ ਨਿਕਲਦੇ ਫੜਿਆ ਉਹਨੂੰ।
ਜੀ। ਤੇ ਆਪਣੇ ਕੋਠੇ ਤੇ ਕੋਈ ਤਾਲਾ ਤੂਲਾ ਲੱਗਾ, ਕੋਈ ਚੀਜ਼ ਚੂਜ਼?
ਸਭ ਕੁਝ ਲੱਗਾ ਹੋਇਆ ਉਹਨੂੰ, ਕੀ ਪਤਾ ਕਿੱਧਰੋਂ ਨਿਕਲ ਜਾਂਦੇ, ਸਮਝ ਨਹੀਂ ਆਉਂਦੀ ਮੈਨੂੰ ਪਈ ਆਪ ਖੁਦ ਕਿ ਆਏ ਕਿੱਧਰੋਂ ਤੇ ਗਏ ਕਿੱਧਰੋਂ।
ਤੇ ਫਿਰ ਉਹਨਾਂ ਨੂੰ ਫੜ ਕੇ ਚੋਰ ਨੂੰ ਫਿਰ ਕਿਸ ਦੇ ਹਵਾਲੇ ਕੀਤਾ ਜੀ?
ਚੋਰ ਨੂੰ ਪੁਲਿਸ ਦੇ ਹਵਾਲੇ ਕਰਤਾ, ਬੱਸ ਸਟੈਂਡ ਚੌਕੀ 'ਚ ਉਹਨੂੰ ਰੱਖਿਆ ਹੋਇਆ ਉਹਨਾਂ ਨੇ।
ਕਿੱਦਾਂ ਦੀ ਕਾਰਵਾਈ ਚਾਹੁੰਦੇ ਆ ਪੁਲਿਸ ਤੋਂ?
ਚਾਹੁੰਦੇ ਆ ਕਿ ਜੋ ਵੇਖੋ ਨੁਕਸਾਨ ਤੇ ਹੋਇਆ, ਤੀਜੀ ਵਾਰੀ ਨੁਕਸਾਨ ਹੋ ਗਿਆ ਜੀ,
ਤੀਸਰੀ ਵਾਰ ਚੋਰੀ ਹੋਈ ਹੈ?
ਤੀਸਰੀ ਵਾਰੀ ਚੋਰੀ ਹੋਈ ਹੈ ਜੀ।
ਤੇ ਦੂਸਰੀ ਵਾਰ ਕੋਈ ਪਹਿਲਾਂ ਕੋਈ ਕੰਪਲੇਂਟ ਕੀਤੀ ਸੀ ਅੱਗੇ ਕਦੇ ਕੋਈ?
ਕੰਪਲੇਂਟ ਜਦੋਂ ਪਤਾ ਹੀ ਨਹੀਂ ਸੀ ਬੰਦਾ ਕਿਹੜਾ ਵਾ, ਕੀ ਕਰਦੇ, ਕਿਹਨੂੰ ਕੰਪਲੇਂਟ ਕਰਦੇ। ਹੁਣ ਤੇ ਬੰਦਾ ਫੜ ਲਿਆ ਸੀ, ਫੜ ਕੇ ਪੁਲਿਸ ਥਾਣੇ ਦੇ ਆਏ ਆ।
ਤੇ ਹੁਣ ਅੱਜ
ਇਸੇ ਕਰਕੇ ਉਹ ਵੀ ਕਹਿੰਦੇ ਤੁਸੀਂ ਆ ਜਾਓ ਆਰਾਮ ਨਾਲ, ਨਹਾ ਧੋਗੇ ਤੇ ਫਿਰ ਜੋ ਕਾਰਵਾਈ ਹੈ ਫਿਰ ਕਰਦੇ ਆ ਜੀ।
ਹੋਰ ਵੀ ਕਿਸੇ ਦੀ ਚੋਰੀ ਹੋਈ ਕਿ ਆਪ ਦੀ ਚੋਰੀ ਹੋਈ ਹੈ ਇੱਥੇ ਕੋਈ?
ਮੇਰੀ ਤੇ ਹੋਈ ਹੋਈ ਜੇ, ਇੱਥੇ ਜਿਹੜੇ ਛੋਟੇ ਮੋਟੇ ਟੁੱਟੇ ਭੱਜੇ ਭਾਂਡੇ ਪਏ ਸੀ ਉਹ ਵੀ ਨਾਲ ਚੁੱਕ ਕੇ ਲੈ ਗਏ।
ਸੋਢੀ ਸਾਹਿਬ, ਹੋਰ ਇੱਕ ਗੱਲ ਦੱਸ ਦਿਓ, ਇੱਕ ਇੱਥੇ ਇੱਕ ਪਟਵਾਰਖਾਨਾ ਪੈ ਜਾਂਦਾ, ਲੋਕਾਂ ਦੇ ਜ਼ਰੂਰੀ ਦਸਤਾਵੇਜ਼ ਪਏ ਹੁੰਦੇ ਨੇ, ਜੇ ਰੱਬ ਨਾ ਕਰੇ ਕੱਲ੍ਹ ਨੂੰ ਉਹਦੀ ਚੋਰੀ ਜਾਂਦੀ ਤੇ ਉਹ ਫਿਰ ਪਟਵਾਰ ਵਾਲਿਆਂ ਨੇ ਕਦੀ ਇਹਨਾਂ ਨੇ ਤੁਹਾਡਾ ਸਾਥ ਨਹੀਂ ਦਿੱਤਾ ਕਦੀ?
ਹਾਂਜੀ ਹਾਂਜੀ। ਨਹੀਂ, ਮੈਂ ਉਹਨਾਂ ਬਾਰੇ ਕੀ ਕਹਿ ਸਕਦਾ ਜੀ।
ਨਹੀਂ, ਉਹਨਾਂ ਦੇ ਜ਼ਰੂਰੀ ਕਾਗਜ਼ਾਤ ਪੈਂਦੇ, ਉਹੀ ਕੰਧ ਪੈਂਦੀ ਹੈ, ਇੱਥੋਂ ਹੀ ਟੱਪ ਕੇ ਆਉਂਦੇ ਨੇ, ਬੜੀ ਜ਼ਰੂਰੀ ਚੀਜ਼ਾਂ ਨੇ ਲੋਕਾਂ ਦੀਆਂ ਇੱਥੇ ਪਈਆਂ ਹੁੰਦੀਆਂ ਨੇ, ਤੇ ਇੱਥੋਂ ਚਾਹੀਦਾ ਨਹੀਂ ਸਰਕਾਰ ਨੂੰ ਕੁਛ ਇੱਥੇ ਸੋਚਣਾ ਚਾਹੀਦਾ।
ਪਹਿਲਾਂ ਤਾਂ ਕਚਹਿਰੀ ਵਾਲਿਆਂ ਨੂੰ ਚਾਹੀਦਾ ਕਿ ਗੇਟ ਬੰਦ ਰੱਖਣ, ਜਿਹੜੇ ਕਚਹਿਰੀ ਦੇ ਗੇਟ ਦਿਨ ਰਾਤ ਖੁੱਲ੍ਹੇ ਰਹਿੰਦੇ ਨੇ ਇਹਨਾਂ ਦੇ, ਮੇਨ ਤੇ ਉੱਧਰੋਂ ਆਉਂਦੇ ਨੇ। ਨਿਕਲਿਆ ਵੀ ਕਚਹਿਰੀ ਦੇ ਬਾਹਰ, ਕਚਹਿਰੀ ਦੇ ਬਾਹਰੋਂ ਫੜਿਆ ਉਹਨੂੰ।
ਕਿਹਨਾਂ ਵੱਲੋਂ ਕਾਬੂ ਕੀਤਾ ਗਿਆ ਇਹਨਾਂ ਨੂੰ?
ਮੈਂ ਤੇ ਮੇਰੇ ਤਾਇਆ ਜੀ ਵੱਲੋਂ।
ਠੀਕ ਹੈ। ਤੇ ਉਸ ਤੋਂ ਪਹਿਲਾਂ ਤੁਹਾਡੇ ਨੂੰ ਮੈਂ ਸੁਣਿਆ ਕਿ ਆਰਮੀ ਵਾਲਿਆਂ ਨੇ ਇਹਨਾਂ ਨੂੰ ਫੜਿਆ ਸੀ ਬੰਦੇ ਨੂੰ।
ਨਹੀਂ, ਆਰਮੀ ਵਾਲਿਆਂ ਨੂੰ ਬੁਲਾਇਆ ਸੀ ਜਦੋਂ ਇੱਥੇ ਖੜਾ ਸੀ ਉਹ ਬੰਦਾ, ਕਿਉਂਕਿ ਦਰਵਾਜ਼ਾ ਬੰਦ ਸੀ, ਇਹ ਚਾਬੀ ਨਹੀਂ ਹੈਗੀ।
ਜੀ। ਪੁਲਿਸ ਦੇ ਵਰਕਰ ਮੌਜੂਦ ਪਹੁੰਚੇ ਉਸੇ ਟਾਈਮ?
ਪੁਲਿਸ ਲੇਟ ਆਈ ਹੈ, ਪਰ ਜਦੋਂ ਫੋਨ ਕੀਤਾ ਉਸ ਤੋਂ ਆ ਗਏ 10-15 ਮਿੰਟ ਬਾਅਦ ਆ ਗਏ ਸੀ ਉਹ।
ਇਹ ਸੀ ਜੀ ਸੋਢੀ ਫਲੈਕਸ ਦੇ ਮਾਲਕ ਸਾਡੇ ਨਾਲ ਮੌਜੂਦ। ਤੁਹਾਨੂੰ ਫਿਰ ਤਸਵੀਰਾਂ ਦਿਖਾ ਦਿੰਦਾ ਕਿ ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਆਪਾਂ ਇਹਨੂੰ ਮੌਕੇ ਦੇ ਉੱਤੇ ਫੜ ਕੇ ਆਪਣੀ ਪੰਜਾਬ ਪੁਲਿਸ ਦੇ ਇਹਨਾਂ ਨੂੰ ਆਪਾਂ ਦਿਖਾ ਦਿੱਤਾ ਤੇ ਫੜਾ ਦਿੱਤਾ ਇਹਨਾਂ ਨੂੰ। ਤੇ ਤੁਹਾਨੂੰ ਤਸਵੀਰਾਂ ਵਿੱਚ ਵੀ ਜ਼ਰੂਰ ਦਿਖਾਵਾਂਗੇ ਇਹਨਾਂ ਦੀਆਂ ਜਿਹੜੀਆਂ ਚੀਜ਼ਾਂ ਚੋਰੀਆਂ ਹੋਈਆਂ ਨੇ। ਇਹਨਾਂ ਨਾਲ ਕਿਹਾ ਗਿਆ ਕਿ ਇੱਕ ਇਨਵੇਟਰ ਜਿਹੜਾ ਚੋਰੀ ਕੀਤਾ ਗਿਆ, ਏਸੀ ਦੀਆਂ ਪਾਈਪਾਂ ਤੱਕ ਚੋਰੀ ਕੀਤੀਆਂ ਗਈਆਂ ਨੇ। ਉੱਥੇ ਪੁਲਿਸ ਕਰਮਚਾਰੀਆਂ ਨਾਲ ਵੀ ਜਾ ਕੇ ਗੱਲਬਾਤ ਜ਼ਰੂਰ ਕਰਾਂਗੇ ਕੀ ਕਹਿਣਾ ਇਸ ਚੋਰੀ ਨੂੰ ਲੈ ਕੇ। रहते हो फैजपुरा में, वहाँ पे चोरी करने बड़े थे अंदर?
फैजपुरा। और चोरी करने नहीं बड़े, वो क्या था, बोतल बातल पड़े थे, बोतल वही हम निकाल रहे थे, हमको थोड़ी मालूम चला आप चोरी हुआ है।
कौन बड़ा, किसने कहा था बोतल पड़ी वहाँ पे?
और भोले ने।
हैं?
भोले ने, बिकोले लड़के ने।
बिकोले लड़के ने, वो तेरे साथ ही था?
नहीं, मेरे साथ नहीं था, मैं तो अकेला आया था। मैं तो अब पहली बार आया हूँ मैं।
वहाँ से दीवार टाप के गया था अंदर?
हाँ।
और क्या निकाला वहाँ से?
और कुछ नहीं निकाला, बस मैं बोतल जो बरामद हुआ वही बोरी में पड़ा और कुछ नहीं है।
बोरी में वहाँ पे लोहे का सामान पड़ा है, स्टोव वगैरह पड़ा है।
हाँ, वही चीज़ है और कुछ नहीं है।
वो तुझे पता था किसका सामान वो?
वो वही लोग का है।
हैं?
वही लोग का, भटूरे वाला लोग का।
तो फिर आप कैसे उठा के उसको भागने लगे थे, मुझे बताओ। वो तो उनका सामान पड़ा था, आप चोरी करके भागने लगे थे वहां से।
उसने बताया था ना कि उसमें अंदर माल मूल पड़ा है, बोतल बातल पड़ा है, लोहा लोहा पड़ा है, निकालना तुम्हारा खर्चा पानी हो जाएगा। मैं इसलिए मैं चल अंदर चल लेता हूँ तो निकाल ले लूँगा। उसने चलो वो आदमी आ गया अंकल, तो उसने
उनका अंदर से इन्वर्टर बैटरी चोरी हो गया, एसी की तारें चोरी हो गई है, वहां से टूटी उतारा गया है पाइप वो।
वो लड़के ने करा है, भोले, हमने नहीं करा है।
वो उस लड़के ने किया है?
हाँ।
क्या नाम था उस लड़के का?
और भोला नाम है।
रहता कहाँ पे है?
वो बिक्को में लकड़ मंडी।
तूने देखा उसको वो पाइप उतारते हुआ? तार तूर
हाँ, वो लेके जाते हुए देखा ना, आज नहीं देखा हूँ मैं उतारते हुए, मैं लेके जाते हुए देखा हूँ।
लेकर जाते हुए देखा उसको?
हाँ।
क्या क्या था उसके पास?
वही पैप पूप था और पता नहीं क्या नाम बोलते, जनरेटर क्या हमको तो।
इन्वर्टर भी था उसके पास?
हाँ।
और तारें भी थे उसके पास?
हाँ, तार थे।
तार थी और टूटी की पाइपें भी थी उसके पास ही?
टूटी नहीं दिखी थी हमने।
पाइप, उसकी पाइप भी उतरी हुई थी टूटी की जो?
पाइप बस था, टूटी टाटी हमने नहीं देखे, बस जो चीज़ थी।
एसी की तारें थी उसके पास?
हाँ, ऐसी की तार थे वही।
और इन्वर्टर भी था उसके पास?
हाँ।
तो क्या नाम उसका?
भोला।
कहाँ पे रहता है?
लकड़ मंडी बिक्को में।
बीको में। कितनी उम्र उसकी पता तुझे?
उम्र उसकी होंगे 21-22 साल।
तो तू भी इसके साथ ही काम करता है?
नहीं नहीं नहीं, मैं तो इसके साथ कभी दिखा नहीं, मैं तो मैं
तुझे डर नहीं लगा जब तू दीवार टाप के जा रहा था, तुझे डर नहीं लगा वहां से?
डर तो लगे थे।
चोरी करने से पहले डर लगा था?
नहीं लगे थे।
तो फिर तूने चोरी की क्यों? आगे भी वहां पे 3 बार चोरी हुआ है, आगे भी वहां पे चोरी की थी?
नहीं, आगे हमने नहीं, पहली बार आया, हम झूठ के मारे। वहाँ पे।
पहले और बंदे जाते थे?
हाँ, पहले और बंदे जाते ना, कैमरे तो लगे दो।
हाँ।
मैं उसको बोले कैमरे में चेक करा लो, लोग कैमरे में बोलते कैसे चेक करा ले।
नहीं, जो लड़का बोला बोल रहा है वो आगे भी चोरी करता है?
ओ आओ, पहले से चोरी करते हैं।
ਹਾਂਜੀ ਸਰ, ਕੀ ਨਾਮ ਆਪਣਾ ਜੀ?
ES Dalbir ਰਾਜ, ਚੌਕੀ ਬੱਸ ਸਟੈਂਡ ਬਟਾਲਾ।
ਤੇ ਸਰ, ਇੱਕ ਆਪ ਨੂੰ ਸਵੇਰੇ ਦੁਕਾਨਦਾਰਾਂ ਵੱਲੋਂ ਇੱਕ ਚੋਰ ਫੜਾਇਆ ਗਿਆ ਤੇ ਕੀ ਸਰ ਉਹਨਾਂ ਨਾਲ ਕੀਤਾ ਗਿਆ, ਪੁੱਛਗਿੱਛ ਕੀ ਕੀਤੀ ਗਈ ਹੈ?
ਉਹ ਪੁੱਛਗਿੱਛ 'ਚ ਉਹਨੇ ਆਪਣਾ ਨਾਮ ਸੰਨੀ ਸਨ of Vinod ਦਾਸ, ਵਾਸੀ ਬਿਹਾਰ, ਹਾਲ ਫੈਜ਼ਪੁਰਾ ਦੱਸਿਆ ਅਤੇ ਉਹ ਤਫਤੀਸ਼ ਚੱਲ ਰਹੀ ਹੈ। ਜੋ ਤਫਤੀਸ਼ 'ਚ ਪਾਇਆ ਜਾਏ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏ।
ਸਰ, ਇਹਦੇ ਵੱਲੋਂ ਇੱਕ ਚੋਰ ਵੱਲੋਂ ਚੋਰ ਦਾ ਹੀ ਨਾਂ ਲੈ ਕੇ ਵੀ ਦੱਸਿਆ ਗਿਆ ਸਾਨੂੰ।
ਹਾਂਜੀ, ਉਹਦੇ 'ਤੇ ਰੇਡ ਕਰਨ ਲੱਗੇ ਹਾਂ। ਰੇਡ ਕਰਕੇ ਫੜ ਕੇ ਅਤੇ ਉਹ ਤੋਂ ਜੋ ਵੀ ਪੁੱਛਗਿੱਛ ਹੋਏਗੀ ਉਹਦੇ ਮੁਤਾਬਕ ਉਹ 'ਤੇ ਵੀ ਕਾਰਵਾਈ ਕੀਤੀ ਜਾਏ।
ਸਰ, ਕੀ ਨਾਮ ਦੱਸਿਆ ਗਿਆ ਉਸ ਚੋਰ ਦਾ ਤੁਹਾਡਾ?
ਭੋਲਾ।
ਕਿੱਥੋਂ ਦਾ ਰਹਿਣ ਵਾਲਾ ਜੀ?
ਝੁੱਗੀਆਂ ਵਾਸੀ ਬੀਕੋ।
ਤੇ ਸਰ, ਇਹਦੇ ਵੱਲੋਂ ਦੱਸਿਆ ਗਿਆ ਕਿ ਏਸੀ ਦੀਆਂ ਤਾਰਾਂ ਤੇ ਇਨਵਰਟਰ ਉਹਦੇ ਵੱਲੋਂ ਚੋਰੀ ਕੀਤਾ ਗਿਆ, ਇਹਨੇ ਦੱਸਿਆ।
ਅਤੇ ਜੋ ਬਣਦੀ ਕਾਰਵਾਈ ਹੋਏਗੀ ਉਹ 'ਤੇ ਕੀਤੀ ਜਾਏਗੀ।